ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਪਣਾ ਯਾਰ ਇਹਦੇ ਪਾਉਣੇ ਆ ਭਰਤ, ਤੇ ਅੱਜ ਤੁਹਾਨੂੰ ਦਿਖਾਉਣੇ ਆ 969। ਆ ਫੋਰ ਵੀਲ ਦਾ ਐ ਬਹੁਤ ਵੱਡਾ ਸੁੱਖ ਹੁੰਦਾ, ਜਿਵੇਂ ਆ ਬੈਕ ਕਰਾ ਪਾਉਣਾਗਾ ਤੇ ਇਹ ਵਧੀਆ ਮਿੱਟੀ ਧੱਕ ਕੇ ਲੈ ਜਾਂਦਾ। ਟੂ ਵੀਲ ਤੋਂ ਤਾਂ ਇਹ ਧੱਕੀ ਦੀ ਕਹਿੰਦਾ, ਸਲਿੱਪ ਮਾਰ ਮਾਰ ਹੀ ਖੜੀ ਜਾਂਦਾ। ਇੱਧਰ ਖੜਾ ਆਪਣਾ ਲੋਡਰ। ਪਹਿਲਾਂ ਹੀ ਆ ਰੈਂਪ ਰੁੰਪ ਜੇ ਬਣਾ ਲਏ ਸੀ, ਬਸ ਹੁਣ ਇਹਨੂੰ ਖੜਾਤਾ ਤੇ ਹੁਣ ਬਸ ਕਰਾਹ ਨਾਲ ਵਧੀਆ ਕੰਮ ਚੱਲ ਪਿਆ। ਤੇ ਦਿਖਾਉਣੇ ਆ ਤੁਹਾਨੂੰ ਹੁਣ ਇੱਥੇ ਟਰਾਲੀਆਂ ਬੈਗ ਚੜਾਇਆ ਕਰਾਂਗੇ ਜਿੱਥੇ ਤੱਕ ਜਾਇਆ ਕਰਨਗੀਆਂ।
ਬਸ ਕਰ।
ਐ ਥੋੜਾ ਜ਼ੋਰ ਲਾਉਣੋਂ ਨਹੀਂ ਹਟਦਾ ਲੋਡਰ, ਖੜ ਜੂਗਾ ਪਰ ਜ਼ੋਰ ਲਾਉਣੋਂ ਨਹੀਂ ਹਟਦਾ। ਇਹ ਮਤਲਬ ਮੀਡੀਅਮ 'ਚ ਚੱਲਦਾ ਹੁਣ। ਆਹ ਬਾਈ ਜੀ ਨੇ ਪਹਿਲਾਂ ਮੋਹਰ ਲਾਤੀ ਇੱਥੋਂ, ਇੱਥੋਂ ਇੱਟਾਂ ਪੱਟਦੀਆਂ, ਉਹ ਪਰਲੇ ਪਾਸੋਂ ਵੀ ਪੱਟਦੀਆਂ। ਕਿਉਂ ਟਰੈਕਟਰ ਵੱਡਾ, ਪਤਾ ਘੱਟ ਲੱਗਦਾ, ਇੱਕ ਕਰਾਹ ਜ਼ਿਆਦਾ ਵੱਡਾ ਗਾ। ਆ ਖੜਮੀ ਜੀ ਨਾ ਕਰ, ਖੜਮੀ ਜੀ ਨਾ ਕਰ, ਥੋੜੀ ਹੋਰ ਚੱਕ ਦੇ। ਉਹ ਬਈ ਯਾਰ ਖੜਮੀ ਕਿਉਂ ਕਰੀ ਜਾਂਦਾ ਵਾ? ਉਹ ਇਹਦਾ ਫਿਰ ਟਰੈਕਟਰ ਔਖਾ ਚੜੂ। ਉਹ ਨਾਲੇ ਇੱਟਾਂ ਪੱਟੇਗਾ ਹੋਰ।
ਥੋੜੀ ਇੱਥੇ ਕਰਦੇ ਹੁੰਦੀ ਆ ਤਾਂ।
ਸਿੱਧੇ ਕਰਾਉਣਾ ਜਾਊਗਾ।
ਇੱਥੋਂ ਜੇ ਆਹ ਥਾਂ ਜਾ ਕਰਦੇ ਇੱਥੋਂ। ਹਾਂ ਹਾਂ,
ਆਹ
ਇੱਥੇ ਹੀ ਜਾਣਦੀ, ਇਹਨੂੰ ਕਹਿ ਥੱਲੇ ਨਾ ਸੁੱਟੀ ਬਾਲਾ।
ਆਪ ਹੀ ਉੱਚਾ ਹੋ ਜੂ। ਚੱਲ ਚੱਲ ਚੱਲ, ਹੁਣ ਐਂ ਕਰ, ਇੱਥੋਂ ਐ ਟੇਢਾ ਕਰਕੇ ਉਹ ਕਮਰੇ ਤੱਕ ਦੇ।
ਇਧਰੋਂ ਨਹੀਂ ਸਿੱਧਾ ਹੁੰਦਾ ਇਹ।
ਐ ਹੁੰਦਾ ਨਹੀਂ,
ਤੂੰ ਆਏ ਦੇਣਾ ਫਿੱਟ।
ਆਹ ਕਰਦੇ ਨਾ,
ਉਹ ਹੋ ਤਾਂ ਜਾਊਗਾ।
ਇਹਨੂੰ ਕਹਿਣਾ ਆਹੀ ਲਿਆਊਗਾ ਇੱਧਰ ਆਈ ਬੈਕ।
ਐਂ ਕਰ, ਇੱਕ ਵਾਰੀ ਇੱਧਰ ਦੀ ਬੈਕ ਲੈ ਕੇ ਜਾਈਂਦਾ। ਹਾਂ,
ਮੇਰੀ ਗੱਲ ਤਾਂ ਸੁਣ ਲੈ, ਇਹਨੂੰ ਕੱਢ ਹੁਣ,
ਉਹ ਮਨ ਤਾਂ ਲੈ, ਇੱਕ ਵਾਰੀ ਚ ਹੀ ਹੋ ਜੂ ਇਹ।
ਕੱਢ ਤਾਂ ਸਹੀ ਤੂੰ, ਮੇਰੀ ਗੱਲ ਤਾਂ ਮੰਨ ਲਿਆ ਕਰ। ਆਹ ਜਿਹੜਾ ਉੱਚਾ ਥਾਂ ਹੋਇਆਗਾ ਹਨਾ, ਜਿਹੜਾ ਉੱਚਾ ਥਾਂ ਹੋ ਗਿਆ ਇਹ, ਇਹਨੂੰ ਗਾਂਹ ਸੁੱਟ ਦੇ, ਧੱਕ ਦੇ ਗਾਂਹ ਨੂੰ।
ਵੀ ਤੂੰ ਉੱਤੇ ਵੀ ਆਇਆ ਹੀ ਕਰਦੇ, ਇਹਨੂੰ ਧੱਕ ਦੇ। ਚਲੋ ਬਈ
ਕਿ ਮੈਂ ਤਾਂ ਕਰਾਂ, ਤੂੰ ਤਾਂ ਯਾਰ
ਆ ਜਾ, ਆ ਜਾ।
ਆਹ ਤੂੰ ਆਹ ਐਵੇਂ ਖੜਾਈ ਖੜਾ ਹੁਣ, ਇਹਨੂੰ ਪੈਸੇ ਤਾਂ ਤੂੰ ਪੂਰੇ ਲੈਣੇ ਆ।
ਆ ਬਾਈ ਯਾਰ, ਹੁਣ ਤੂੰ ਕਹ ਮੈਂ ਆਹੋ ਕਰੂੰ ਕਰਾਂ ਨਾਲ। ਆਹ ਦੇਖ ਬਾਈ ਨੇ ਮੋਹਰ ਵੀ ਲਾਈ ਐ। ਚੱਲ ਕੋਈ ਨਹੀਂ, ਇੰਨੇ ਨਜ਼ਰ ਨਹੀਂ ਲੱਗਦੀ।
ਚਲੋ ਬਾਈ। ਬਾਈ ਮੇਰਾ ਟਾਇਰ ਹੀ ਜਾਊ ਇਦੋਂ ਪਹਿਲਾਂ ਤਾਂ। ਚਲੋ ਬਈ ਆਹ ਕਰ ਦਈਏ, ਫੇਰ ਮਿਲਦੇ ਆ, ਫਿਰ ਦਿਖਾਉਣੇ ਆ ਤੁਹਾਨੂੰ ਟਰੈਕਟਰ ਆ ਗਏ। ਹਾਂ ਮਿੱਤਰੋ, ਆਪਾਂ ਕਰਤਾ ਸੈੱਟ ਤੇ ਬਾਈ ਜੀ ਫਿਰ ਇਹਨੂੰ ਥੱਲੇ ਸੱਟ ਕੇ ਲੈ ਜਾਣਾ ਇੱਕ ਵਾਰੀ ਬਾਈ, ਬਣ ਕੇ ਸਾਫ਼ ਹੋ ਜਾਊਗਾ, ਟਰਾਲੀ ਸੌਖੀ ਚੜ ਜੂਗੀ।
ਤੂੰ ਇਹ ਤੋਂ ਵੀ ਲੈਣਾ ਉਹ।
ਆੜੀਆ ਖਰਾਬ ਨਾ ਕਰੀ, ਤੈਨੂੰ ਦੱਸਤਾ ਮੈਂ। ਉਹ ਬਾਈ ਯਾਰ ਕਿਉਂ ਖਰਾਬ ਕਰਿਆ ਯਾਰ? ਉਹ ਯਾਰ ਕਿਉਂ ਖਰਾਬ ਕਰਿਆ ਬਾਈ ਯਾਰ ਇਹ ਤੂੰ ਉਹੀ ਖਰਾਬ ਕਰੀ ਜਾਂਦਾ।
ਮਿੱਟੀ ਅੱਗਰੀ ਆ ਗਈ ਘਰੇ।
ਚੱਕ ਲੈ ਇੱਥੋਂ ਹੀ, ਚੱਕ ਲੈ ਇੱਥੋਂ ਹੀ, ਚੱਕ ਲੈ।
ਆ ਬਾਹਲੀ ਮਿੱਟੀ ਹੈ।
ਬਾਹਲੀ ਮਿੱਟੀ ਆ ਬਾਈ, ਲਿੰਕ ਆਪਾਂ 2 ਮਿੰਟ ਲੱਗਣਗੇ, ਹੁਣ ਖੋਲ ਦਿੰਦੇ ਆ। ਉਹ ਸੁਖਜਿੰਦਰ ਮੋਟਰੇ, ਇੱਕ ਵਾਰੀ ਆ ਵੀ ਪੱਧਰਿਆ ਕਰ ਲੈਣਾ, ਫਿਰ ਤੇਰਾ ਟਰੈਕਟਰ ਇੱਥੇ ਹੀ ਚੱਲਦਾ ਹੋ ਜਾਊਗਾ।
ਇਹਦਾ ਇਹਦਾ ਨੂੰ ਕਰਾਂ।
ਆਹਾ ਐਂ ਕਰ, ਇੱਕ ਵਾਰੀ ਹਾਂ ਇਹਨੂੰ ਮੂੰਹ ਕਰਕੇ ਐ ਬੈਗ ਬੁੱਕ ਕਰਕੇ ਇੱਥੋਂ ਪੱਧਰ ਕਰ ਲਾ, ਫਿਰ ਇੱਥੇ ਮਿੱਟੀ ਆਈ ਇਹ ਇੱਥੇ ਹੀ ਧੱਕ ਦਿਆ ਕਰੂਗਾ।
ਕੀ ਕਰਨਾ ਹੁਣ?
ਆਹਾ ਜਰ ਥੋੜਾ ਜਾ ਹਨਾ ਗਾਂਹ ਲਿਆ ਕੇ ਇੱਥੋਂ ਆ ਪੱਟ ਕੇ ਉਹਨਾਂ ਨੂੰ ਛੱਡ ਦੂਗਾ।
ਹੋਰ ਕੀ ਕਰਾਉਣੀ ਆ? ਤੂੰ ਤਾਂ ਆ ਨਹੀਂ ਇੱਥੇ ਬੋਰੀ ਨਹੀਂ ਧਰੀ ਗਈ, ਲੈ ਡੱਕੀ ਚ ਸਾਰਾ ਰੇਤਾ ਪੜ
ਚੱਲ ਚੱਲ। ਹਾਂ ਤਾਂ ਹੁਣ ਉਹ ਥੱਲੇ ਤਾਰਨੇ ਹੋਏ, ਇੱਕ ਵਾਰੀ ਉਹ ਤੇ ਐ ਮਾਰਦੀ ਚੰਗਾ ਪੁੱਠਾ ਜਾ। ਬ੍ਰੇਕ ਲਾ ਲਾ, ਇੱਧਰਲਾ ਬ੍ਰੇਕ ਲਾ ਲਾ, ਇੱਧਰਲਾ ਬ੍ਰੇਕ ਲਾ, ਬ੍ਰੇਕ ਲਾ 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 ਲਾ, ਬੈਕ ਕਰ ਲਾ ਹੁਣ ਇੱਧਰੋਂ। ਚੱਲ ਚੱਲ, ਬਹੁਤ ਦੂਰ ਆ, ਥੋੜਾ ਉੱਤੇ ਰੱਖ, ਥੋੜਾ ਚੱਕ ਕੇ, ਥੋੜਾ ਚੱਕ ਕੇ ਇਹਨੂੰ ਬਾ ਚੱਲ। ਜਿੰਨਾ ਜਿੰਨਾ ਮੂਹਰੋਂ ਟਾਇਰ ਉੱਚੇ ਹੋਈ ਜਾਣਗੇ ਉਹਨਾਂ ਉਹਨਾਂ ਚੱਕੀ ਚੱਲ ਚੱਲ, ਚੱਕ ਚੱਕ ਚੱਕ, ਇੱਧਰਲਾ ਬ੍ਰੇਕ ਲਾ ਲਿਆ ਕਰ ਜਿਹੜਾ ਟਾਇਰ ਘੁੰਮਦਾ ਹੁੰਦਾ। ਚੱਲ ਚੱਲ, ਧੱਕ ਦੇ।
ਇਹਦੀ ਕੀ ਲੋੜ ਹੈ ਕਰਨ ਜੋ ਨਵੀਂ ਟਰਾਲੀ ਆ ਗਈ, ਉਹੀ ਗਾਹਾਂ ਲੈ ਲਿਆ ਕਰੇ ਉਹਨੂੰ।
ਇਹ ਟਰੈਕਟਰ ਚੱਲਦਾ ਹੋ ਜੂ, ਜਿਉਂ ਐ ਹੋ ਜਾਂਦਾ ਉਦੋਂ ਟਾਇਰ ਖੜ ਜਾਂਦੇ ਆ ਨਾ, ਤਾਂ ਕਰਕੇ।
ਫਾਇਦਾ ਹੋਇਆ ਐਡਾ ਟਰੈਕਟਰ ਲੈ ਕੇ
ਇੱਧਰ ਐ ਥੱਲੇ ਲਾ ਕੇ ਕਰੀ ਘਸੀੜ ਦੇ।
ਲੈ ਜੂ ਯਾਰ ਤੇਰਾ ਰੈਂਪ।
ਮੇਰਾ ਰੈਂਪ ਖਰਾਬ ਕਰਤਾ ਸਾਰਿਆਂ ਦਾ। ਬ੍ਰੇਕ ਲਾ ਲਾ। ਹਾਂ, ਇਹ ਇਹਨੂੰ ਦੱਸਣਾ ਪੈਂਦਾ ਫੇਰ
ਚੱਕ ਓਏ, ਲੋਬੀ ਭਰ ਗਈ। ਓ ਤੁਹਾਨੂੰ ਮੰਨ ਲਾ ਓਏ, ਹੌਲੀ ਹੌਲੀ ਸਿਰ ਦੇ।
ਬਈ। ਟਰਾਲੀ ਮਿੱਟੀ ਨੇੜੇ ਆਉਣੋਂ ਹਟ ਜੂ, ਮੈਂ ਤਾਂ ਛੱਡ ਦੂੰਗਾ। ਮਿੱਟੀ ਨੇੜੇ ਆਉਣੋਂ ਹਟ ਜੂ, ਮੁੜ ਕੇ ਚੜਾਏਗਾ ਕੀ? ਬਾਹਰ ਥੱਲੇ ਸੱਟ ਕੇ ਲੈ ਜਾ ਹੁਣ ਇਹਨੂੰ ਬਾਹਰ ਬਸ। ਆਓ ਆ ਗਿਆ ਮਰਾੜੀ, ਚੱਲ ਤੂੰ ਚੜਾ ਦੇ। ਚੱਲ ਮੈਂ ਚੜਾਉਣਾ। ਚਲੋ ਮੈਂ ਤੇਰੋਂ ਮਿਲਦਾ ਬਾਅਦ ਚ। ਉਹ ਐਂਟਰ ਆ ਗਿਆ ਹੁਣ। ਆ ਥੱਲੇ ਥੱਲੇ ਲਾ ਇਹਨੂੰ, ਥੱਲੇ ਲਾ ਲਾ, ਬਾਹਰ ਲੈ ਜਾ ਹੁਣ। ਚਲੋ ਵੀ ਆਓ ਬੈਕ ਆਉਣ ਦੇ, ਆਉਣ ਦੇ, ਆਉਣ ਦੇ। ਲੋ ਲਾ ਲਾ, ਲੋ ਲੋ,
ਉਹ ਕਹਿ ਕਿੱਥੇ ਲੱਗ ਲਾ ਲਾ, ਇੱਧਰ ਲਾਊਗਾ ਇੱਧਰ
ਸਿੱਧਾ ਕਰ ਲਾ। ਨਾ ਨਾ, ਏਡਾ ਕੱਚਾ ਵੀ ਹੈ ਨਹੀਂ ਇਹ।
ਉਹਨਾਂ ਨੇ ਕਹੀ ਜਾਂਦਾ ਆਪ ਨੂੰ ਮੈਨੂੰ ਆਉਂਦੀ ਨੀ ਲਾਉਣੀ।
ਹਾਂ, ਲਾ ਤਾਂ ਦਿੰਦਾ ਉਹੀ ਇਹਦਾ ਇੱਕ, ਫਿਰ ਤਾਂ ਮੈਂ ਹੀ ਲਾ ਦੂੰਗਾ।
ਮੈਂ ਲਾਉਣਾ ਪਰੇ ਹੋ।
ਚੰਗਾ ਚੱਲ ਤੂੰ ਲਾ, ਤੂੰ ਲਾ।
ਔਰ
ਉਹ ਨਹੀਂ ਓਏ, ਵਧੀਆ ਸੀ ਉਹੀ, ਤੂੰ ਤਾਂ ਦਿਲ ਛੱਡ ਗਿਆ।
ਉਹ ਵੀ ਬਾਬਾ
ਆ ਸਾਰਾ ਦਾ ਤਾਂ ਟਰਾਲੀ ਲੈ ਕੇ ਜਾਂਦਾ ਯਾਰ। ਹਾਂ ਬਈ,
ਤੇ ਉਹ ਤਾਂ
ਇਹ ਜਗਵਿੰਦਰ ਹੀ ਲਾਊਗਾ, ਉਹਦੇ ਵੱਸ ਦੀ ਗੱਲ ਹੈ ਨਹੀਂ।
ਉਹ ਧੱਕ ਦਿੰਦਾ ਗਾ। ਜਮਾ ਸਿੱਧਾ ਕਰ ਲਾ, ਜਮਾ ਸਿੱਧਾ। ਇੱਧਰ ਜਾ ਉੜੀ ਟਰਾਲੀ, ਉਰੇ ਕਰ, ਉਰੇ ਕਰ ਲੈ ਉਰੇ। ਉਹ ਨਹੀਂ ਬਈ, ਇੱਧਰ ਬਾਹਲਾ ਪੋਲਾ ਥਾਂ ਗਾ, ਗਾਹਾਂ ਕਰ, ਗਾਹਾਂ ਕਰ, ਗਾਹਾਂ ਕਰ ਲਾ, ਗਾਹਾਂ ਕਰ ਲਾ। ਬਸ ਰਹਿਣ ਦੇ, ਦੇਖ ਬਸ ਗੋਸਾ ਬਸ। ਤੂੰ ਉਹ ਖਰਾਬ ਕਰਦਾ ਨਹੀਂ, ਇਹ ਟਰਾਲੀ ਗਾਹਾਂ ਜਾਂਦੀ। ਲਓ ਜੀ, ਹੁਣ ਆ ਗਿਆ 855 ਤੇ ਇਹਨੂੰ ਆਪਾਂ ਤਾਂ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਟੋਚਨ ਲਿਆ, ਖੜ ਜਾ, ਤੈਨੂੰ ਇਧਰੋਂ ਮੈਂ ਦੱਸ ਦੂੰਗਾ, ਤੈਨੂੰ ਮੈਂ ਇਧਰੋਂ ਹੱਥ ਮਾਰਾਂਗੇ। ਬਸ ਟਾਈਟ ਕਰ ਲਈ, ਪੈ ਗਿਆ, ਟਾਈਟ ਕਰ ਲੈ। ਚੱਲ ਬਈ ਢਿੱਲੋਂ ਟਰੈਕਟਰ ਤੇ, ਓਏ ਢਿੱਲੋਂ ਚੱਲ ਟਰੈਕਟਰ ਤੇ। ਓਏ ਖੜ ਜਾ, ਉਹਨੂੰ ਬਾਬਾ ਹੱਥ ਮਾਰਦੀ। ਓਏ ਇੱਧਰ ਢਿੱਲੋਂ, ਇੱਧਰ ਇੱਧਰ ਚੱਲ। ਤੇ ਆਏ ਯਾਰ ਕਿਉਂ ਡਰੀ ਜਾਂਦਾ?
ਓ ਯਾਰ, ਇਹਦਾ ਇਹ ਨਹੀਂ ਰੱਖਣੇ ਕੋਲੇ ਕੰਜਰ ਯਾਰ।
ਚੱਲ ਯਾਰ ਵਾਧੂ ਆ, ਰੋਕ ਲੈ। ਉਹ ਡਰ ਗਿਆ, ਤੰਗੀ ਵਾਲੀ ਹੋ ਉੱਥੇ ਜਾਂਦੀ।
ਜ਼ੋਰ ਕਰਾਈ ਜਾਂਦਾ ਉਹ ਬਿਨਾਂ ਗੱਲ ਪੋਲਾ ਥਾਂਗਾ।
ਇਹਦੇ ਪਿੱਛੇ ਨਹੀਂ ਲੱਗਦਾ ਤੂੰ।
ਨਾ ਗਲ ਪੈ ਲੈ ਜਾ।
ਚੜਦੇ ਬਈ ਅੰਦਰ।
ਨਿਬੜ ਗਿਆ ਆਪਣਾ ਸਾਰਾ ਭਰਤ ਯਾਰ। ਚੱਕੋ ਜੀ ਬਈ, ਉਦੋਂ ਬਾਅਦ ਅਸੀਂ ਵੀਡੀਓ ਨਹੀਂ ਬਣਾ ਸਕਦੇ ਹਾਂ ਕਿਉਂਕਿ ਕੰਮ ਧੰਦਾ ਆਪ ਕਰਨਾ ਸੀ, ਫਿਰ ਉਦੋਂ ਬਾਅਦ ਲੋਡਰ ਚੱਲੀ ਗਿਆ। ਤੇ।